ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਵਡਭਾਗੇ ਹੋ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋ ਰਹੀਆਂ ਨੇ। ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਗੁਰਦੁਆਰਾ ਖਾਲਸਾ ਦੀਵਾਨ ਵਿਖੇ ਹਫ਼ਤਾਵਾਰੀ ਇਹ ਗੁਰਮਤਿ ਸਮਾਗਮ ਹੋ ਰਹੇ ਨੇ, ਜਿਸ ਦੇ ਵਿੱਚ ਪਾਵਨ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਨੇ, ਗੁਰਬਾਣੀ ਕੀਰਤਨ ਹੋਇਆ ਹੈ। ਉਪਰੰਤ ਅਰਦਾਸ ਬੇਨਤੀ ਹੋਈ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਕੀਤੀ ਹੈ। ਥੋੜਾ ਜਿਹਾ ਸਮਾਂ ਆਪਣੇ ਕੋਲ ਬਾਕੀ ਹੈ ਗੁਰਮਤਿ ਵਿਚਾਰਾਂ ਵਾਸਤੇ। ਮਨ ਦਾ ਖਿਆਲ ਬਣਿਆ ਸੀ ਕਿ ਜੋ ਗੁਰੂ ਕੇ ਕੀਰਤਨੀਆਂ ਨੇ ਸ਼ਬਦ ਆਪ ਜੀ ਨੂੰ ਸਰਵਣ ਕਰਵਾਇਆ ਹੈ, ਉਸ ਪਾਵਨ ਸ਼ਬਦ ਦੀ ਵਿਆਖਿਆ ਆਪ ਜੀ ਦੇ ਸਨਮੁਖ ਰੱਖਾਂ। ਕਈ ਵਾਰ ਸਾਡੇ ਮਨ ਦੇ ਖਿਆਲ ਹੁੰਦੇ ਹੈ ਕਿ ਇਹ ਜੋ ਪਾਵਨ ਸ਼ਬਦ ਗੁਰੂ ਕੇ ਕੀਰਤਨੀਏ ਪੜ੍ਹ ਕਰਕੇ ਗਏ, ਇਹਦਾ ਭਾਵ ਕੀ, ਇਹਦਾ ਅਰਥ ਕੀ ਹੈ। ਇਹ ਬਹੁਤਾਤ ਸਾਡੇ ਜਿਹੜੇ ਗਿਆਨੀ ਹੈ ਇਸ ਸ਼ਬਦ ਦੀ ਵਿਆਖਿਆ ਨਹੀਂ ਕਰਦੇ ਤੇ ਨਾ ਹੀ ਕਈ ਕਰਨਗੇ, ਕਿਉਂਕਿ ਸੋਚ ਸਾਡੀ ਜਿੱਥੇ ਕੁ ਅਟਕੀ ਹੁੰਦੀ ਹੈ ਅਸੀਂ ਓਨੀ ਕੁ ਵਿਚਾਰ ਕਰ ਸਕਦੇ ਹਾਂ। ਬਹੁਤਾਤ ਸਾਡੇ ਵਿਦਵਾਨ ਇਹੋ ਜਿਹੇ ਆ ਕਿ ਜਿਨ੍ਹਾਂ ਨੇ ਆਪਣੀ ਮਰਜ਼ੀ ਦੇ ਸ਼ਬਦ ਚੁਣੇ ਹੁੰਦੇ ਬਸ ਲੋਕਾਂ ਨੂੰ ਸੁਣਾਉਣ ਵਾਸਤੇ, ਬਾਕੀ ਸ਼ਬਦ ਜਿਹੜੇ ਉਹ ਸਾਡੀ ਸੋਚ ਤੋਂ ਬਾਹਰ ਰਹਿ ਜਾਂਦੇ ਆ, ਜਿਸ ਕਰਕੇ ਅਸੀਂ ਪੂਰਾ ਗਿਆਨ ਨਹੀਂ ਲੈ ਸਕਦੇ। ਅਧੂਰੇ ਗਿਆਨ ਕਰਕੇ ਅਸੀਂ ਕਈ ਵਾਰ ਸ਼ੰਕਿਆਂ ਦਾ ਸ਼ਿਕਾਰ ਬਣ ਜਾਂਦੇ ਹਾਂ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਇਹ ਪਾਵਨ ਸ਼ਬਦ ਜਿਹੜਾ ਗੁਰੂ ਕੇ ਕੀਰਤਨੀਆਂ ਨੇ ਪੜ੍ਹਿਆ ਹੈ, ਇਹ ਸਿੱਖ ਕੌਮ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਰਚਨਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਤੀਸਰੇ ਪਾਤਸ਼ਾਹ ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਕੇ ਭਤੀਜੇ ਨੇ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਾਮਾ ਜੀ ਵੀ ਲੱਗਦੇ ਨੇ, ਕਿਉਂਕਿ ਬੀਬੀ ਭਾਨੀ ਦੇ ਚਾਚੇ ਦੇ ਪੁੱਤ ਨੇ।
ਅਤੇ ਜਿਨ੍ਹਾਂ ਨੇ ਗੁਰੂ ਅਮਰਦਾਸ ਜੀ ਤੋਂ ਲੈ ਕਰਕੇ ਸਿੱਖੀ ਧਾਰਨ ਕੀਤੀ। ਇੱਕ ਦਿਨ, ਇੱਕ ਇੱਕ ਦਿਨ, ਇੱਕ ਇੱਕ ਪਲ ਕੀ ਸਾਰਾ ਸਮਾਂ ਜ਼ਿੰਦਗੀ ਦਾ ਸਤਿਗੁਰਾਂ ਦੇ ਹੁਕਮ ਵਿੱਚ ਰਹਿ ਕਰਕੇ ਬਤੀਤ ਕੀਤਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਪਾਵਨ ਰਚਨਾ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬੜਾ ਸਤਿਕਾਰ ਦਿੱਤਾ ਹੈ, ਸਨਮਾਨ ਦਿੱਤਾ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਆਖਿਆ। ਕੁੰਜੀ, ਕੁੰਜੀ ਤੋਂ ਬਿਨਾਂ ਜਿੰਦਰਾ ਖੁੱਲਦਾ ਨਹੀਂ। ਭਾਵ ਕਿ ਗੁਰਬਾਣੀ ਦੇ ਗੁੱਝੇ ਅਰਥਾਂ ਨੂੰ ਸਮਝਣ ਵਾਸਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ, ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਨੀ ਪਵੇਗੀ। ਸਿੱਖ ਰਹਿਤ ਮਰਿਆਦਾ ਵਿੱਚ ਵੀ ਇਹ ਬਚਨ ਲਿਖੇ ਹੋਏ ਨੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਕੀਰਤਨ ਹੋ ਸਕਦਾ ਹੈ, ਉਹਦੇ ਬਰਾਬਰ ਤੇ ਭਾਈ ਗੁਰਦਾਸ ਜੀ ਦੀ ਬਾਣੀ ਦਾ ਕੀਰਤਨ ਹੋ ਸਕਦਾ ਹੈ। ਇਹ ਸਤਿਕਾਰ ਪ੍ਰਾਪਤ ਹੋਇਆ ਹੈ। ਅਤੇ ਹੁਣ ਜੇ ਉਸ ਬਾਣੀ ਦਾ ਕੀਰਤਨ ਹੋ ਸਕਦਾ ਤੇ ਕੀ ਉਸ ਬਾਣੀ ਦੀ ਕਥਾ ਨਹੀਂ ਹੋ ਸਕਦੀ? ਕਿਉਂਕਿ ਜਿਸ ਬਾਣੀ ਦਾ ਕੀਰਤਨ ਹੋ ਸਕਦਾ ਗੁਰੂ ਕੀ ਹਜ਼ੂਰੀ ਵਿੱਚ, ਕੀ ਉਸ ਬਾਣੀ ਦੀ ਕਥਾ ਨੂੰ ਕਿਵੇਂ ਅਸੀਂ ਕੱਟ ਸਕਦੇ? ਕਥਾ ਵੀ ਜ਼ਰੂਰ ਹੋ ਸਕਦੀ ਹੈ। ਸੋ ਗੁਰੂ ਪਿਆਰ ਵਾਲਿਓ, ਭਾਈ ਗੁਰਦਾਸ ਜੀ ਉਹ ਗੁਰਸਿੱਖ ਨੇ, ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਤੁਹਾਨੂੰ ਗਿਆਤ ਹੋਵੇਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਭ ਤੋਂ ਪਹਿਲੇ ਜਥੇਦਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਏ ਨੇ। ਸਭ ਤੋਂ ਪਹਿਲੇ ਜਥੇਦਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਏ ਨੇ, ਜਿਨ੍ਹਾਂ ਨੂੰ ਜਥੇਦਾਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਦਿੱਤੀ ਹੈ। ਸੋ ਗੁਰੂ ਪਿਆਰ ਵਾਲਿਓ, ਇਹ ਪੌੜੀ ਜੋ ਸ਼ਬਦ ਰੂਪ ਵਿੱਚ ਆਪ ਜੀ ਨੇ ਸਰਵਣ ਕੀਤੀ ਹੈ, ਇਹਦੇ ਵਿੱਚ ਇੱਕ ਗਾਥਾ ਦੁਆਪਰ ਦੀ ਭਾਈ ਗੁਰਦਾਸ ਜੀ ਨੇ ਬਿਆਨ ਕੀਤੀ, ਜਿਹਦੇ ਵਿੱਚ ਇੱਕ ਸੱਚੀ ਮਿੱਤਰਤਾ ਦਾ ਪੈਗਾਮ ਸਾਡੇ ਸਾਹਮਣੇ ਰੱਖਿਆ ਕਿ ਸੱਚੀ ਮਿੱਤਰਤਾ ਕੈਸੀ ਹੁੰਦੀ ਹੈ। ਉਹਦੇ ਵਿੱਚੋਂ ਸਿਧਾਂਤ ਸਾਨੂੰ ਕੀ ਦਿੱਤਾ ਹੈ ਕਿ ਸਾਡਾ ਸੱਚਾ ਮਿੱਤਰ ਇੱਕ ਵਾਹਿਗੁਰੂ ਹੈ, ਬਾਕੀ ਤਾਂ ਸਾਰੇ ਸਾਥ ਛੱਡ ਜਾਣ ਵਾਲੇ ਨੇ। ਕੇਵਲ ਨਿਰੰਕਾਰ ਤੋਂ ਬਿਨਾਂ ਕੋਈ ਵੀ ਮਿੱਤਰਤਾ ਨਿਭਾਉਣ ਵਾਲਾ ਨਹੀਂ। ਜਿਵੇਂ ਸੁਖਮਨੀ ਸਾਹਿਬ ਜੀ ਦੇ ਬਚਨ ਪੜ੍ਹਦੇ ਹਾਂ ਕਿ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਮਾਂ ਬਾਪ, ਧੀਆਂ ਪੁੱਤਰਾਂ ਭਰਾਵਾਂ ਨੇ ਕਿਸੇ ਨੇ ਸਾਥ ਨਹੀਂ ਦੇਣਾ, ਉਥੇ ਕੇਵਲ ਪਰਮੇਸ਼ਰ ਦੇ ਨਾਮ ਨੇ ਤੇਰੀ ਸਹਾਇਤਾ ਕਰਨੀ ਹੈ। ਵਿਦਵਾਨਾਂ ਦੀ ਲਿਖਤ ਮੁਤਾਬਕ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਲਿਖਤ ਮੁਤਾਬਕ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਹੋਏ ਨੇ।
ਕਿਸੇ ਨੂੰ ਮੰਨਣਾ ਨਾ ਮੰਨਣਾ ਇਹ ਸਾਡੀ ਮਰਜ਼ੀ। ਸਾਡੇ ਸਿੱਖ ਧਰਮ ਦਾ ਸਿਧਾਂਤ ਵੱਖਰਾ ਹੈ, ਪਰ ਨਾਲ ਗੁਰਬਾਣੀ ਦੇ ਵਿੱਚ ਇਹ ਵੀ ਸਿਧਾਂਤ ਦਿੱਤਾ ਹੈ ਕਿ ਜੇ ਦੂਸਰੇ ਧਰਮ ਵਿੱਚੋਂ ਕੋਈ ਚੰਗਾ ਗੁਣ ਮਿਲਦਾ ਹੈ ਤੇ ਉਹ ਧਾਰਨ ਕਰ ਲੈਣਾ ਚਾਹੀਦਾ ਹੈ। ਗੁਰਬਾਣੀ ਦੇ ਬਚਨ ਨੇ, ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਅਵਗੁਣ ਚੱਲੀਐ। ਗੁਣਾਂ ਦੀ ਸਾਂਝ ਆਪਾਂ ਕਿਸੇ ਹੋਰ ਨਾਲ ਵੀ ਪਾ ਸਕਦੇ ਹਾਂ, ਪਰ ਗੁਰਮੁਖੋ ਔਗਣ ਛੱਡ ਦੇਣੇ ਚਾਹੀਦੇ ਆ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਬਚਨ ਪਹਿਲਾਂ ਤੁਹਾਨੂੰ ਸੁਣਾ ਦੇਵਾਂ, ਕਿਉਂਕਿ ਭੂਮਿਕਾ ਬੰਨਣੀ ਜ਼ਰੂਰੀ ਹੈ, ਜਿਨ੍ਹਾਂ ਦੇ ਮਨ ਵਿੱਚ ਸ਼ੰਕੇ ਪਏ ਹੋਏ ਉਹਨਾਂ ਚਿਰ ਨਿਕਲਣੇ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਇੱਕ ਬਚਨ ਲਿਖਦੇ ਨੇ, ਕਹਿੰਦੇ ਸੁਭਾਅ ਆਪੋ ਆਪਣਾ ਹੁੰਦਾ, ਬਿਰਤੀ ਆਪੋ ਆਪਣੀ ਹੁੰਦੀ ਹੈ। ਗੁਰਮੁਖੋ ਤੁਸੀਂ ਮੋਰ ਦੇਖਿਆ ਹੋਵੇਗਾ, ਮੋਰ, ਭਾਈ ਸਾਹਿਬ ਜੀ ਨੇ ਮੋਰ ਦੀ ਉਦਾਹਰਨ ਦਿੱਤੀ ਹੈ। ਕਹਿੰਦੇ ਮੋਰ ਦੀ ਸੁੰਦਰਤਾ ਨੂੰ ਵੇਖ ਕਰਕੇ ਕਈ ਲੋਕ ਕਹਿੰਦੇ ਨੇ, ਵਾਹ ਦਾਤਾ ਕੈਸਾ ਸੁੰਦਰ ਤੂੰ ਮੋਰ ਰਚਿਆ ਹੈ, ਕੈਸੀ ਸੁੰਦਰਤਾ ਦਿੱਤੀ ਹੈ। ਪਰ ਦੂਜੇ ਪਾਸੇ ਭਾਈ ਗੁਰਦਾਸ ਜੀ ਕਹਿੰਦੇ ਇੱਕ ਐਸਾ ਮਨੁੱਖ ਆਉਂਦਾ ਹੈ, ਉਹ ਆ ਕੇ ਕਹਿੰਦਾ ਭਲਿਆ ਤੂੰ ਕਿਹੜੀ ਸੁੰਦਰਤਾ ਦੀ ਗੱਲ ਕਰਦਾ, ਕਿਤੇ ਮੋਰ ਦੇ ਪੈਰ ਦੇ ਵੇਖ ਕਿੱਡੇ ਭੈੜੇ। ਹੁਣ ਬਿਰਤੀ ਹੈ, ਇੱਕ ਦੇ ਖੰਭਾਂ ਤੇ ਬਿਰਤੀ ਪਈ ਤੇ ਉਹ ਰੱਬ ਨੂੰ ਚੇਤੇ ਕਰਦਾ ਕਿ ਵਾਹ ਦਾਤਾ ਕੈਸੀ ਸੁੰਦਰਤਾ। ਇੱਕ ਦੀ ਮੋਰ ਦੇ ਪੈਰਾਂ ਤੇ ਬਿਰਤੀ ਪਈ ਤੇ ਉਹਦੀ ਸੋਚ ਗੰਦਗੀ ਵੱਲ ਚਲੇ ਗਈ। ਹੁਣ ਸੋਚ ਤੇ ਡਿਪੈਂਡ ਕਰਦਾ, ਜੇ ਸੋਚ ਸਾਡੀ ਚੰਗੇ ਪਾਸੇ ਹੋਵੇਗੀ ਤੇ ਚੰਗਾ ਗੁਣ ਧਾਰਨ ਕਰੇਗੀ, ਜੇ ਸੋਚ ਸਾਡੀ ਮਾੜੇ ਪਾਸੇ ਹੋਵੇਗੀ ਤੇ ਉਹਦੇ ਵਿੱਚੋਂ ਵੀ ਮਾੜਾ ਔਗਣ ਪੈਦਾ ਹੋ ਜਾਂਦਾ ਹੈ। ਇਸ ਕਰਕੇ ਗੁਰਮੁਖੋ ਗੁਰਮਤਿ ਦੇ ਸਿਧਾਂਤ ਨੂੰ ਸਮਝਣ ਦੀ ਲੋੜ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹ ਜਿਹੜੀ ਘਟਨਾ ਲਿਖੀ ਹੈ, ਇਹ ਦੁਆਪਰ ਦੇ ਵਿੱਚ ਅਵਤਾਰੀ ਪੁਰਸ਼ ਕ੍ਰਿਸ਼ਨ ਭਗਵਾਨ ਦੀ ਹੈ। ਸੋ ਗੁਰੂ ਪਿਆਰ ਵਾਲਿਓ, ਕ੍ਰਿਸ਼ਨ ਛੋਟੇ ਹੁੰਦਿਆਂ ਆਪਣੇ ਗੁਰੂ ਕੋਲ ਪੜ੍ਹਿਆ ਕਰਦਾ ਸੀ, ਕਿਉਂਕਿ ਆਪਾਂ ਹੁਣ ਟੀਚਰ ਸ਼ਬਦ ਵਰਤਦੇ ਹਾਂ ਜਾਂ ਅਧਿਆਪਕ ਕਹਿ ਦਿੰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਵਿੱਦਿਆ ਪੜ੍ਹਾਉਣ ਵਾਲੇ ਨੂੰ ਵੀ ਗੁਰੂ ਕਿਹਾ ਜਾਂਦਾ ਸੀ। ਧਿਆਨ ਦੇਣਾ ਗੁਰੂ ਪਿਆਰ ਵਾਲਿਓ। ਹੁਣ ਕ੍ਰਿਸ਼ਨ ਜੀ ਦਾ ਗੁਰੂ ਸੀ ਸੰਦੀਪਨ, ਤੇ ਸੰਦੀਪਨ ਦੇ ਕੋਲ ਕ੍ਰਿਸ਼ਨ ਭਗਵਾਨ ਜੀ ਪੜ੍ਹਿਆ ਕਰਦੇ ਸਨ। ਅਤੇ ਕ੍ਰਿਸ਼ਨ ਭਗਵਾਨ ਦਾ ਇੱਕ ਮਿੱਤਰ ਸੀ ਜਿਹਦਾ ਨਾਮ ਸੀ ਸੁਦਾਮਾ, ਜਿਹਦਾ ਗੁਰਬਾਣੀ ਵਿੱਚ ਵੀ ਬਹੁਤ ਵਾਰ ਜ਼ਿਕਰ ਆਇਆ ਹੈ। ਸੁਦਾਮਾ ਅਬਦਾ ਤੇ ਰਾਖਿਆ, ਗਣਕਾ ਪੜਤ ਪੂਰੇ ਤੇ ਕਾਜ। ਪੂਰਾ ਸ਼ਬਦ ਪੜ੍ਹਨਾ ਹੋਵੇ ਭੱਟਾਂ ਦੇ ਸਵਈਆਂ ਵਿੱਚ ਦਰਜ ਹੈ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਲਾਜ ਰਾਖੀ ਭਗਤ ਪ੍ਰਹਿਲਾਦ ਕੀ, ਹਰ ਰਾਖਸ ਫਾਰੇ ਕਰ ਆਜ। ਹੁਣ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਛੀਨਤ ਬਸਤਰ ਸੀ ਛੀਨ ਦੀਨ ਬਹੁ ਸਾਜ। ਸੁਦਾਮਾ ਅਪਦਾ ਤੇ ਰਾਖਿਆ, ਗਣਕਾ ਪੜਤ ਪੂਰੇ ਤੇ ਕਾਜ। ਉਹ ਸੁਦਾਮਾ ਕਿਹੜੀ ਬਿਪਤਾ ਤੋਂ ਰੱਖਿਆ ਸੀ, ਉਹਦੀ ਰੱਖਿਆ ਕ੍ਰਿਸ਼ਨ ਜੀ ਨੇ ਕੀਤੀ ਹੈ, ਉਹਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਕੀਤਾ। ਹੁਣ ਆਪਾਂ ਗੁਰਬਾਣੀ ਪੜਾਂਗੇ, ਸੁਦਾਮਾ ਅਪਦਾ ਤੇ ਰੱਖਿਆ। ਹੁਣ ਇੰਨਾ ਹੀ ਅਰਥ ਮਿਲੂਗਾ ਨਾ ਕਿ ਸੁਦਾਮੇ ਨੂੰ ਅਪਦਾ ਤੋਂ, ਬਿਪਤਾ ਤੋਂ ਬਚਾਇਆ। ਤੇ ਹੁਣ ਕੋਈ ਪੁੱਛੇਗਾ ਵੀ ਕਿਹੜੀ ਬਿਪਤਾ ਤੋਂ ਬਚਾਇਆਗਾ, ਉਹ ਤਾਂ ਦੱਸਣਾ ਪਵੇਗਾ ਨਾ ਕਿ ਉਹਨੂੰ ਬਿਪਤਾ ਕਿਹੜੀ ਪਈ ਸੀ, ਉਹਨੂੰ ਕਿਸ ਢੰਗ ਨਾਲ ਬਚਾਇਆ ਸੀ। ਪਰ ਉਹ ਜਿਹੜਾ ਪ੍ਰਸੰਗ ਹੈ ਉਹ ਭਾਈ ਗੁਰਦਾਸ ਜੀ ਨੇ ਲਿਖਿਆ ਕਿ ਕਿਹੜੀ ਬਿਪਤਾ ਤੋਂ ਸੁਦਾਮਾ ਜੀ ਨੂੰ ਬਚਾਉਣਾ ਕੀਤਾ। ਹੁਣ ਸੁਦਾਮਾ ਜੀ ਅਤੇ ਕ੍ਰਿਸ਼ਨ ਜੀ ਦੋਵੇਂ ਆਪਣੇ ਗੁਰੂ ਸੰਦੀਪਨ ਕੋਲ ਪੜ੍ਹਦੇ ਨੇ। ਤੇ ਗੁਰੂ ਪਿਆਰ ਵਾਲਿਓ, ਵਿਦਵਾਨ ਸੱਜਣ ਲਿਖਦੇ ਨੇ, ਇੱਕ ਦਿਨ ਸੁਦਾਮਾ ਜੀ ਤੇ ਕ੍ਰਿਸ਼ਨ ਜੀ ਆਪਣੇ ਗੁਰੂ ਕੋਲ ਗਏ ਤੇ ਰਸਤੇ ਵਿੱਚ ਵਰਖਾ ਹੋਣ ਲੱਗ ਪਈ। ਸੁਦਾਮਾ ਜੀ ਆਪਣੇ ਨਾਲ ਕੁਝ ਚੌਲ ਲੈ ਕਰਕੇ ਗਏ ਸਨ, ਭੁੰਨ ਕਰਕੇ ਕਿ ਛਕ ਲਵਾਂਗੇ, ਭੁੱਖ ਲੱਗੇਗੀ। ਕਹਿੰਦੇ ਜਦੋਂ ਭੁੱਖ ਲੱਗੀ ਤੇ ਸੁਦਾਮਾ ਜੀ ਚੋਰੀ ਚੋਰੀ ਉਹ ਚੌਲ ਜਿਹੜੇ ਖਾਣ ਲੱਗੇ। ਕਹਿੰਦੇ ਨੇ ਕ੍ਰਿਸ਼ਨ ਜੀ ਕਹਿਣ ਲੱਗੇ, ਸੁਦਾਮਿਆ ਕੀ ਖਾ ਰਿਹਾ? ਕਹਿਣ ਲੱਗਾ, ਮੈਂ ਤੇ ਕੁਝ ਨਹੀਂ ਖਾ ਰਿਹਾ, ਠੰਡ ਬੜੀ ਹੈ ਤੇ ਠੰਡ ਦੇ ਨਾਲ ਦੰਦ ਜਿਹੜੇ ਵੱਜ ਰਹੇ ਨੇ, ਦੰਦੋੜਿਕਾ ਵੱਜ ਰਿਹਾ, ਮੈਂ ਖਾ ਕੁਝ ਨਹੀਂ ਰਿਹਾ। ਝੂਠ ਬੋਲ ਦਿੱਤਾ। ਤੇ ਗੁਰੂ ਪਿਆਰ ਵਾਲਿਓ, ਕ੍ਰਿਸ਼ਨ ਜੀ ਜਾਣਦੇ ਸਨ ਕਿ ਇਹ ਕੀ ਖਾ ਰਿਹਾ। ਦੁਬਾਰਾ ਪੁੱਛਿਆ ਤੇ ਫਿਰ ਝੂਠ ਬੋਲ ਦਿੱਤਾ। ਅਤੇ ਉਸ ਵੇਲੇ ਸਹਿਜ ਸੁਭਾਏ ਕਹਿਣ ਲੱਗੇ, ਜਾ ਓਏ ਦਲਿੱਦਰੀਆ, ਤੂੰ ਝੂਠ ਬੋਲ ਰਿਹਾ, ਕੀ ਚੌਲ ਹੀ ਖਾ ਰਿਹਾ ਸੀ, ਮੈਨੂੰ ਵੀ ਦੇ ਦਿੰਦੋ। ਕਹਿੰਦੇ ਇੰਨਾ ਬਚਨ ਕਹਿਣ ਦੇ ਨਾਲ ਉਹਦੀ ਜਿਹੜੀ ਕਾਇਆ ਬਦਲ ਗਈ, ਕਿਉਂਕਿ ਮੌਕੇ ਦਾ ਅਵਤਾਰੀ ਪੁਰਸ਼ ਸੀ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਸਮਾਂ ਬੀਤਦਾ ਗਿਆ, ਹੁਣ ਕ੍ਰਿਸ਼ਨ ਜੀ ਰਾਜੇ ਬਣ ਗਏ, ਉਹਨਾਂ ਦੇ ਕੋਲ ਰਾਜ ਭਾਗ ਹੈ, ਧਨ ਦੌਲਤ ਦੀ ਕਮੀ ਕੋਈ ਨਹੀਂ। ਅਤੇ ਸੁਦਾਮਾ ਜੀ ਬੜੇ ਗਰੀਬ ਬਣ ਗਏ। ਇਹ ਕੁਦਰਤ ਦੀ ਖੇਡ ਹੈ, ਘਰ ਵਿੱਚ ਬੜੀ ਗਰੀਬੀ, ਤੇ ਜਿਹਦੇ ਘਰ ਗਰੀਬੀ ਹੋਵੇ ਪਤਾ ਉਹਨੂੰ ਹੁੰਦਾ ਗਰੀਬੀ ਹੁੰਦੀ ਕੀ, ਦੂਜਾ ਤੇ ਗੱਲਾਂ ਹੀ ਕਰ ਸਕਦਾ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਹੁਣ ਬੜੀ ਗਰੀਬੀ, ਕਈ ਵਾਰ ਸਵੇਰ ਦਾ ਪ੍ਰਸ਼ਾਦਾ ਮਿਲਦਾ ਹੈ ਤੇ ਰਾਤ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ। ਤੇ ਕਈ ਵਾਰ ਸੁਦਾਮੇ ਨੇ ਆਪਣੀ ਘਰਵਾਲੀ ਨੂੰ ਕਹਿਣਾ ਕਿ ਕ੍ਰਿਸ਼ਨ ਭਗਵਾਨ ਜੀ ਜਿਹੜੇ ਦਵਾਰਕਾ ਦੇ ਰਾਜੇ ਆ ਨਾ, ਉਹ ਮੇਰੇ ਮਿੱਤਰ ਹੈ। ਹੁਣ ਬੰਦਾ ਗੱਲ ਕਰਦਾ ਹੈ ਕਿ ਮੇਰਾ ਮਿੱਤਰ ਹੈ, ਤੇ ਉਹ ਘਰਵਾਲੀ ਕਹਿਣ ਲੱਗੀ, ਜੇ ਤੇਰਾ ਮਿੱਤਰ ਹੈ ਤੇ ਭੁੱਖਾ ਕਾਹਤੋਂ ਮਰਦਾ ਪਿਆ, ਆਪਣੇ ਮਿੱਤਰ ਕੋਲੇ ਜਾ। ਹੁਣ ਸ਼ਬਦ ਪੜ੍ਹਿਆ ਸੀ ਗੁਰੂ ਕੇ ਕੀਰਤਨੀਆਂ ਨੇ, ਵਿਪ ਸੁਦਾਮਾ ਦਾਲਦੀ। ਵਿਪ ਦਾ ਅਰਥ ਹੈ ਪੰਡਤ ਬ੍ਰਾਹਮਣ, ਉਹ ਬ੍ਰਾਹਮਣ ਸੀ। ਵਿਪ ਸੁਦਾਮਾ ਦਾਲਦੀ, ਦਾਲਦੀ ਦਾ ਅਰਥ ਹੈ ਗਰੀਬ, ਦਲਿੱਦਰੀ। ਕਹਿੰਦੇ ਗਰੀਬ ਸੁਦਾਮਾ ਬਾਲ ਸਖਾਈ ਮਿੱਤਰ ਸਦਾਏ। ਉਹ ਬਾਲ ਸਖਾ ਬਚਪਨ ਦਾ ਮਿੱਤਰ ਸਦਾਉਂਦਾ ਹੈ, ਕ੍ਰਿਸ਼ਨ ਭਗਵਾਨ ਦਾ ਬਚਪਨ ਦਾ ਮਿੱਤਰ ਸੀ। ਆਪਣੀ ਘਰਵਾਲੀ ਨੂੰ ਦੱਸਦਾ ਹੈ ਕਿ ਅਸੀਂ ਦੋਵੇਂ ਬਚਪਨ ਵਿੱਚ ਮਿੱਤਰ ਰਹੇ ਹਾਂ, ਇਕੱਠੇ ਪੜ੍ਹਦੇ ਰਹੇ ਹਾਂ। ਤੇ ਘਰਵਾਲੀ ਕੀ ਕਹਿੰਦੀ, ਭਾਈ ਗੁਰਦਾਸ ਜੀ ਲਿਖਦੇ ਨੇ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਕਹਿੰਦੇ ਲਾਗੂ ਹੋਈ, ਭਾਵ ਕਿ ਉਹ ਲੜਦੀ ਹੈ, ਕਹਿੰਦੀ ਹੈ ਕਿ ਜਾ ਜੇ ਤੇਰਾ ਮਿੱਤਰ ਹੈ ਕਿ ਉਹਨੂੰ ਮਿਲ ਕਰਕੇ ਤੂੰ ਆਪਣੀ ਗਰੀਬੀ ਦੂਰ ਕਰ, ਕਿਉਂ ਭੁੱਖਾ ਮਰ ਰਿਹਾ, ਕਿਉਂ ਆਪਾਂ ਦੁਖੀ ਹੋ ਰਹੇ ਹਾਂ। ਹੁਣ ਸੁਦਾਮਾ ਕਹਿੰਦਾ ਕਿ ਮੈਂ ਕਿਹੜੇ ਮੂੰਹ ਨਾਲ ਜਾਵਾਂ, ਉਹ ਇੱਕ ਰਾਜਾ ਹੈ, ਮੈਂ ਇੱਕ ਗਰੀਬ ਹਾਂ, ਪਾਟੇ ਕੱਪੜੇ ਨੇ, ਕਿਹੜਾ ਮੂੰਹ ਲੈ ਕੇ ਜਾਵਾਂਗਾ। ਕਈ ਵਾਰ ਮਨ ਵਿੱਚ ਖਿਆਲ ਆ ਜਾਂਦਾ ਹੈ। ਸੋ ਗੁਰੂ ਪਿਆਰ ਵਾਲਿਓ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਉਹ ਬਾਹਮਣੀ ਘਰ ਵਾਲੀ ਸੁਦਾਮੇ ਦੀ ਕਹਿਣ ਲੱਗੀ ਕਿ ਜਾ ਜਾ ਕਰਕੇ ਆਪਣੇ ਮਿੱਤਰ ਕ੍ਰਿਸ਼ਨ ਨੂੰ ਮਿਲ ਕਰਕੇ ਤੇ ਆਪਣੀ ਗਰੀਬੀ ਦੂਰ ਕਰ ਲੈਣਾ ਕਰ। ਹੁਣ ਘਰ ਵਾਲੀ ਦੇ ਕਹਿਣ ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਚੱਲਦਾ ਗਣਦਾ ਚੱਲਿਆ ਗਣਦਾ ਗਿੱਟੀਆਂ, ਗਿੱਟੀਆਂ ਦਾ ਅਰਥ ਹੈ ਗਿਣਤੀਆਂ, ਸੋਚਾਂ ਸੋਚਦਾ ਹੋਇਆ, ਗਿਣਤੀਆਂ ਮਿਣਤੀਆਂ ਕਰਦਾ ਹੋਇਆ, ਮੈਂ ਕਿਵੇਂ ਜਾਵਾਂਗਾ, ਉੱਥੇ ਤੇ ਵੱਡੇ ਵੱਡੇ ਲੋਕ ਮਿਲਦੇ ਨੇ, ਮੈਨੂੰ ਕੀ ਪਤਾ ਕ੍ਰਿਸ਼ਨ ਭਗਵਾਨ ਨੇ ਪਛਾਣਨਾ ਕਿ ਨਹੀਂ ਪਛਾਣਨਾ। ਜਦੋਂ ਬੰਦਾ ਵੱਡਾ ਬਣ ਜਾਂਦਾ ਉਦੋਂ ਕੌਣ ਕਿਸ ਨੂੰ ਪਛਾਣਦਾ ਹੈ। ਇਉਂ ਮਨ ਦੇ ਵਿੱਚ ਸੋਚਾਂ ਸੋਚਦਾ ਹੈ, ਚੱਲਿਆ ਗਣਦਾ ਗੱਡੀਆਂ, ਕਿਉਂ ਕਰ ਮਿਲੀਐ, ਕੌਣ ਮਿਲਾਏ, ਕਿਵੇਂ ਮਿਲਾਂਗਾ ਮੈਂ ਕ੍ਰਿਸ਼ਨ ਨੂੰ, ਕੌਣ ਮੈਨੂੰ ਮਿਲਾਵੇਗਾ, ਮੇਰੇ ਗਰੀਬ ਦੀ ਤਾਂ ਕਿਸੇ ਬਾਂਹ ਨਹੀਂ ਫੜਨੀ, ਮੈਨੂੰ ਤਾਂ ਕਿਸੇ ਨੇ ਲਾਗੇ ਨਹੀਂ ਜਾਣ ਦੇਣਾ। ਕਹਿੰਦੇ ਨੇ ਪਹੁਤਾ ਨਗਰ ਦੁਆਰਕਾ ਸਿੰਘ ਦਵਾਰ ਖਲੋਤਾ ਜਾਏ। ਚੱਲਦਿਆਂ ਚੱਲਦਿਆਂ ਉਹ ਸੁਦਾਮਾ ਦੁਆਰਕਾ ਨਗਰ, ਦੁਆਰਕਾ ਨਗਰੀ ਜਿਹੜੀ ਕ੍ਰਿਸ਼ਨ ਭਗਵਾਨ ਦੀ ਮੰਨੀ ਹੋਈ, ਦੁਆਰਕਾ ਨਗਰੀ ਦੇ ਵਿੱਚ ਪਹੁੰਚਿਆ ਹੈ ਤੇ ਜਾ ਕਰਕੇ ਜਿਹੜਾ ਸਿੰਘ ਪੌਰ ਮੰਨਿਆ ਜਾਂਦਾ ਹੈ ਰਾਜੇ ਦਾ ਮੁੱਖ ਦਰਵਾਜ਼ਾ, ਉਸ ਦਰਵਾਜ਼ੇ ਤੇ ਜਾ ਕਰਕੇ ਪਹੁੰਚਿਆ ਹੈ। ਕਹਿੰਦੇ ਨੇ ਅੰਦਰ ਕ੍ਰਿਸ਼ਨ ਨੂੰ ਪਤਾ ਲੱਗਾ ਹੈ ਕਿ ਮੇਰਾ ਮਿੱਤਰ ਸੁਦਾਮਾ ਆਇਆ ਹੈ, ਬਚਪਨ ਦਾ ਮਿੱਤਰ ਆਇਆ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰ ਜੀ ਆਏ। ਦੂਰੋਂ ਵੇਖਿਆ ਆਪਣੇ ਮਿੱਤਰ ਨੂੰ, ਇੱਕ ਰਾਜਾ ਹੁੰਦਿਆਂ ਹੋਇਆਂ, ਮੌਕੇ ਦਾ ਅਵਤਾਰ ਹੁੰਦਿਆਂ ਹੋਇਆਂ, ਤੇ ਗੁਰੂ ਪਿਆਰ ਵਾਲੇ ਸਿੰਘਾਸਨ ਤੋਂ ਉੱਠੇ, ਲੰਮੇ ਪੈ ਕੇ ਨਮਸਕਾਰ ਕੀਤੀ ਤੇ ਸਿੰਘਾਸਨ ਛੱਡ ਕਰਕੇ ਦੌੜ ਕਰਕੇ ਕ੍ਰਿਸ਼ਨ ਭਗਵਾਨ ਜੀ ਆਪਣੇ ਮਿੱਤਰ ਨੂੰ ਲੈਣ ਵਾਸਤੇ ਆਏ। ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰ ਜੀ ਆਏ, ਪਹਿਲੇ ਦੇ ਪਰਦਖਣਾ ਪੈਰੀ ਪੈ ਕੇ ਲੈ ਗਲ ਲਾਏ। ਇਹ ਧਿਆਨ ਦੇਣਾ ਕਿੰਨੀ ਕੁ ਨਿਮਰਤਾ ਹੈ। ਇਹ ਇੱਕ ਸਾਨੂੰ ਸਿਧਾਂਤ ਦਿੱਤਾ ਜਾ ਰਿਹਾ ਹੈ ਕਿ ਏਡੇ ਵੱਡੇ ਅਹੁਦੇ ਤੇ ਹੁੰਦਿਆਂ ਹੋਇਆਂ ਵੀ ਕ੍ਰਿਸ਼ਨ ਭਗਵਾਨ ਨੇ ਕਿੰਨਾ ਸੁੰਦਰ ਕਰਮ ਕੀਤਾ, ਕਿੰਨਾ ਚੰਗਾ ਕਰਮ ਕੀਤਾ ਹੈ। ਗੁਰੂ ਪਿਆਰ ਵਾਲਿਓ, ਪਹਿਲੇ ਦੇ ਪ੍ਰਦਖਣਾ, ਪਹਿਲਾਂ ਆਪਣੇ ਮਿੱਤਰ ਸੁਦਾਮੇ ਦੀਆਂ ਪਰਕਰਮਾ ਕੀਤੀਆਂ ਨੇ, ਪੈਰੀ ਪੈ ਕੇ ਲੈ ਗਲ ਲਾਏ, ਫਿਰ ਆਪਣੇ ਮਿੱਤਰ ਦੇ ਪੈਰੀ ਪਿਆਏ, ਸਿਰ ਰੱਖ ਕਰਕੇ ਆਪਣੇ ਮਿੱਤਰ ਨੂੰ ਮੱਥਾ ਟੇਕਿਆ।
ਅਤੇ ਫਿਰ ਗਲੇ ਨਾਲ ਲਾ ਲੈਣਾ ਕੀਤਾ। ਨਹੀਂ ਤਾਂ ਗਰੀਬ ਨੂੰ ਕਿੰਨੇ ਗਲ ਲਾਉਣਾ ਸੀ, ਗਲੇ ਨਾਲ ਲਾਉਣਾ ਕੀਤਾ, ਪੈਰੀਂ ਪੈ ਕੇ ਲੈ ਗਲ ਲਾਏ। ਤੇ ਅਗਲਾ ਬਚਨ ਚਰਨ ਧੋਏ, ਚਰਨ ਧੋਏ ਚਰਨੋਦਕ ਲੈ। ਕਹਿੰਦੇ ਉਸ ਵੇਲੇ ਆਪਣੇ ਮਿੱਤਰ ਦੇ ਚਰਨ ਧੋ ਕਰਕੇ ਤੇ ਉਹਨਾਂ ਚਰਨਾਂ ਦਾ ਜਿਹੜਾ ਜਲ ਹੈ ਨਾ, ਉਹ ਕ੍ਰਿਸ਼ਨ ਭਗਵਾਨ ਨੇ ਆਪਣੇ ਮੁਖ ਵਿੱਚ ਪਾਇਆ। ਕਿੰਨਾ ਪਿਆਰ ਦਿੱਤਾ ਹੈ ਗਰੀਬ ਨੂੰ, ਕਿੰਨਾ ਸਤਿਕਾਰ ਦਿੱਤਾ ਆਪਣੇ ਮਿੱਤਰ ਨੂੰ। ਚਰਨੋਦਕ ਲੈ ਚਰਨ ਧੋਏ। ਤੇ ਅਗਲਾ ਬਚਨ ਹੈ ਸਿੰਘਾਸਨ ਉੱਤੇ ਬੈਠਾਏ। ਆਪਣੇ ਸਿੰਘਾਸਨ ਤੇ ਆਪਣੇ ਮਿੱਤਰ ਸੁਦਾਮੇ ਨੂੰ ਬਿਠਾਉਣਾ ਕੀਤਾ। ਤੇ ਜਦੋਂ ਸੁਦਾਮਾ ਘਰੋਂ ਚੱਲਿਆ ਸੀ ਨਾ, ਆਖਿਆ ਘਰਵਾਲੀ ਨੂੰ ਕਿ ਮਹਾਰਾਜੇ ਕੋਲ ਚੱਲਿਆ, ਉੱਥੇ ਤਾਂ ਵੱਡੇ ਵੱਡੇ ਨਜ਼ਰਾਨੇ ਲੈ ਕੇ ਲੋਕ ਆਉਂਦੇ ਨੇ, ਵੱਡੀਆਂ ਵੱਡੀਆਂ ਭੇਟਾਵਾਂ ਦਿੰਦੇ ਨੇ, ਮੈਂ ਕੀ ਭੇਟਾ ਲੈ ਕੇ ਜਾਵਾਂਗਾ, ਘਰ ਵਿੱਚ ਤਾਂ ਕੁਝ ਵੀ ਨਹੀਂ। ਕਹਿੰਦੇ ਨੇ ਘਰਵਾਲੀ ਚੌਲ ਛੱਡ ਰਹੀ ਸੀ ਤੇ ਚੌਲਾਂ ਦੀਆਂ ਕਣੀਆਂ ਹੀ ਪੱਲੇ ਬੰਨ੍ਹ ਦਿੱਤੀਆਂ, ਆਹ ਹੀ ਲੈ ਜਾ। ਧਿਆਨ ਦੇਣਾ, ਹੁਣ ਗਰੀਬ ਸੀ, ਘਰੇ ਕੁਝ ਨਹੀਂ, ਉਹ ਚੌਲ ਆਪਣੇ ਪੱਲੇ ਨਾਲ ਬੰਨ੍ਹ ਕਰਕੇ ਲਿਆਇਆ ਸੀ। ਕ੍ਰਿਸ਼ਨ ਜੀ ਨੇ ਬੜਾ ਮਾਣ ਕੀਤਾ ਹੈ, ਸਤਿਕਾਰ ਕੀਤਾ ਹੈ। ਚਰਨੋਦਕ ਲੈ ਚਰਨ ਧੋਏ, ਸਿੰਘਾਸਨ ਉੱਤੇ ਬਿਠਾਏ, ਸਿੰਘਾਸਨ ਦੇ ਉੱਪਰ ਬਿਠਾਉਣਾ ਕੀਤਾ ਹੈ। ਤੇ ਅਗਲਾ ਬਚਨ ਹੈ ਪੁੱਛੇ ਕੁਸ਼ਲ ਪਿਆਰ ਕਰ। ਉਸ ਵੇਲੇ ਬੜਾ ਪਿਆਰ ਕਰਕੇ ਕ੍ਰਿਸ਼ਨ ਜੀ ਆਪਣੇ ਮਿੱਤਰ ਸੁਦਾਮੇ ਨੂੰ ਪੁੱਛਦੇ ਨੇ ਸੁੱਖ ਸਾਂਦ, ਅਤੇ ਨਾਲ ਪੁੱਛਦੇ ਨੇ ਗੁਰ ਸੇਵਾ ਦੀ ਕਥਾ ਸੁਣਾਏ। ਆਪਾਂ ਜਦੋਂ ਆਪਣੇ ਗੁਰੂ ਦੀ ਸੇਵਾ ਕਰਦੇ ਹੁੰਦੇ ਸਾਂ ਮਿੱਤਰਾ, ਉਹ ਕਥਾ ਸੁਣਾਉਣਾ ਕਰ, ਕਿਵੇਂ ਆਪਾਂ ਸੇਵਾ ਕਰਦੇ ਰਹੇ, ਕਿਵੇਂ ਆਪਾਂ ਇਕੱਠੇ ਰਹਿੰਦੇ ਰਹੇ। ਗੁਰ ਸੇਵਾ ਦੀ ਕਥਾ ਸੁਣਾਏ। ਆਖਿਆ ਮੇਰੇ ਵਾਸਤੇ ਕੁਝ ਲੈ ਕੇ ਆਇਆ ਮਿੱਤਰਾ? ਹੁਣ ਲਿਬੜੇ ਤਿਬੜੇ ਕੱਪੜੇ ਪਾਏ ਹੋਏ, ਪਾਟੇ ਪੁਰਾਣੇ ਕੱਪੜੇ ਸੀ, ਗਰੀਬ ਸੀ, ਤੇ ਬੜਾ ਸਨਮਾਨ ਦਿੱਤਾ, ਸਾਰੇ ਵੇਖਣ ਵਾਲੇ ਹੈਰਾਨ ਸਨ। ਆਖਿਆ ਮੇਰੇ ਵਾਸਤੇ ਕੁਝ ਲੈ ਕੇ ਆਇਆ ਹੈ? ਤੇ ਸੁਦਾਮਾ ਉਹ ਲਗਾਉਂਦਾ ਪਿਆ ਚੌਲ ਕਿ ਮੈਂ ਕੀ ਦੇਵਾਂਗਾ, ਕੱਚੇ ਚੌਲ ਲੈ ਕੇ ਆਇਆ। ਤੇ ਗੁਰੂ ਪਿਆਰ ਵਾਲੇ ਉਸ ਵੇਲੇ ਲੈ ਕੇ ਤੰਦੁਲ ਚੱਬੇ ਹੋਣ ਵਿਦਾ ਕਰੇ ਅੱਗੇ ਪਹੁੰਚਾਏ। ਕ੍ਰਿਸ਼ਨ ਭਗਵਾਨ ਨੇ ਬਦੋ ਬਦੀ ਉਹਦੇ ਚੌਲ ਖੋਹ ਕਰਕੇ ਕੱਚੇ ਚੌਲ ਚੱਬਣਾ ਕੀਤੇ ਅਤੇ ਖਾ ਲੈਣਾ ਕੀਤੇ। ਵਿਦਾ ਕਰੇ ਅੱਗੇ ਪਹੁੰਚਾਏ। ਕਹਿੰਦੇ ਫਿਰ ਉਸ ਨੂੰ ਬੜੇ ਆਦਰ ਮਾਣ ਸਤਿਕਾਰ ਨਾਲ ਵਿਦਾ ਕੀਤਾ ਹੈ। ਅਜੇ ਦਿੱਤਾ ਕੁਝ ਨਹੀਂ, ਸੋਚਦਾ ਪਿਆ ਹੈ ਮੈਨੂੰ ਤਾਂ ਘਰ ਵਾਲੀ ਕਹਿੰਦੀ ਸੀ ਵੀ ਤੇਰਾ ਦਲਿੱਦਰ ਦੂਰ ਹੋ ਜਾਵੇਗਾ ਅਤੇ ਮੇਰਾ ਸਤਿਕਾਰ ਤੇ ਬੜਾ ਕੀਤਾ ਹੈ, ਦਿੱਤਾ ਕੁਝ ਵੀ ਨਹੀਂ। ਬੜੇ ਆਦਰ ਮਾਣ ਨਾਲ ਸਤਿਕਾਰ ਕੀਤਾ ਹੈ, ਵਿਦਾ ਕੀਤਾ ਹੈ, ਅੱਗੇ ਪਹੁੰਚਾਏ। ਪਰ ਜਦੋਂ ਘਰੇ ਆਇਆ ਤੇ ਕੀ ਵੇਖਦਾ, ਉੱਥੇ ਭੰਡਾਰ ਭਰੇ ਪਏ ਨੇ, ਉੱਥੇ ਢੇਰ ਲੱਗੇ ਹੋਏ ਨੇ। ਚਾਰ ਪਦਾਰਥ ਸੰਕੋਚ ਪਠਾਏ, ਚਾਰ ਪਦਾਰਥ ਜਿਹੜੇ ਬਿਨਾਂ ਸੰਕੋਚ ਤੋਂ ਭੇਜ ਦਿੱਤੇ, ਕੋਈ ਅੰਤ ਨਹੀਂ, ਇੰਨੇ ਭੰਡਾਰੇ ਘਰ ਵਿੱਚ ਭੇਜ ਦੇਣਾ ਕੀਤੇ।
ਧਿਆਨ ਦੇਣਾ, ਇਹ ਸਾਖੀ ਹੁਣ ਸੁਣਾਉਣੀ ਤੇ ਪਵੇਗੀ ਨਾ, ਜਿਹੜੇ ਸਾਡੇ ਵਿਦਵਾਨ ਕਿੰਤੂ ਕਰਨ ਤੇ ਡੱਕ ਰੱਖਿਆ ਹੋਇਆ ਹੈ। ਹੁਣ ਭਾਈ ਗੁਰਦਾਸ ਜੀ ਨਾਲੋਂ ਅਸੀਂ ਸਿਆਣੇ ਨਹੀਂ ਹੋ ਗਏ, ਇੰਨੀ ਸੌੜੀ ਸੋਚ ਤੇ ਗੁਰੂ ਨਾਨਕ ਸਾਹਿਬ ਦੀ ਹੈ ਨਹੀਂ ਕਿ ਉਹ ਸਾਰੇ ਧਰਮਾਂ ਨੂੰ ਭੰਡੀ ਜਾਣ। ਠੀਕ ਹੈ, ਅਸੀਂ ਦੂਜੇ ਧਰਮ ਨੂੰ ਨਹੀਂ ਮੰਨਣਾ, ਉਹ ਗੱਲ ਵੱਖਰੀ ਹੈ। ਸਾਡੇ ਧਰਮ ਦੀ ਮਰਿਆਦਾ ਵੱਖਰੀ ਹੈ, ਸਾਡੇ ਧਰਮ ਦਾ ਰਹਿਣ ਸਹਿਣ ਵੱਖਰਾ ਹੈ। ਇਹਦਾ ਭਾਵ ਇਹ ਨਹੀਂ ਕਿ ਅਸੀਂ ਦੂਜੇ ਧਰਮਾਂ ਦੀ ਭੰਡੀ ਕਰੀ ਜਾਈਏ। ਆਪੋ ਆਪਣੇ ਧਰਮਾਂ ਦੇ ਅਸੂਲ ਹੁੰਦੇ ਨੇ ਤੇ ਸਾਰਿਆਂ ਨੂੰ ਆਪੋ ਆਪਣੇ ਧਰਮ ਮੁਬਾਰਕ ਹੋਣ। ਦਾਸ ਦਾ ਸੁਭਾਅ ਨਹੀਂ ਵੀ ਕਿਸੇ ਦੇ ਧਰਮ ਤੇ ਕਿੰਤੂ ਕਰਨਾ। ਹੋ ਸਕਦਾ ਉਹਨਾਂ ਦੇ ਧਰਮ ਵਿੱਚ ਬਹੁਤ ਕੁਝ ਗਲਤ ਵੀ ਹੋ ਸਕਦਾ ਹੈ। ਅਸੀਂ ਕੀ ਲੈਣਾ, ਸਾਨੂੰ ਆਪਣੇ ਧਰਮ ਬਾਰੇ ਜਾਣਨਾ ਚਾਹੀਦਾ ਹੈ ਕਿ ਅਸੀਂ ਕਿੱਥੇ ਕੁ ਖੜੇ ਹਾਂ, ਅਸੀਂ ਕਿੰਨੇ ਕੁ ਆਪਣੇ ਧਰਮ ਦੇ ਵਿੱਚ ਪਰਪੱਕ ਹਾਂ। ਜਦੋਂ ਅਸੀਂ ਪਰਪੱਕ ਹੋ ਜਾਵਾਂਗੇ ਨਾ, ਤੇ ਮੇਰੇ ਖਿਆਲ ਨਾਲ ਉਦੋਂ ਅਸੀਂ ਕਿਸੇ ਧਰਮ ਤੇ ਉਂਗਲੀ ਵੀ ਨਹੀਂ ਚੁੱਕਾਂਗੇ। ਉਹ ਬੰਦਾ ਹੀ ਦੂਜੇ ਧਰਮ ਤੇ ਉਂਗਲ ਚੁੱਕਦਾ ਜਿਹੜਾ ਆਪ ਅਧੂਰਾ ਹੋਵੇ, ਜਿਹਦੇ ਵਿੱਚ ਆਪ ਘਾਟ ਹੋਵੇ। ਜਦੋਂ ਆਪ ਪੂਰਾ ਹੋ ਜਾਂਦਾ ਨਾ, ਉਹ ਫਿਰ ਸਾਰਿਆਂ ਨੂੰ ਗਲਵੱਕੜੀ 'ਚ ਲੈ ਲੈਂਦਾ ਏ ਕਿ ਇਹ ਸਾਰੇ ਮੇਰੇ ਨੇ, ਇਹ ਬਗਾਨੇ ਨਹੀਂ। ਸੋ ਗੁਰੂ ਪਿਆਰ ਵਾਲਿਓ, ਉਹਨਾਂ ਨੂੰ ਫਿਰ ਸਾਰਿਆਂ ਵਿੱਚੋਂ ਇੱਕ ਵਾਹਿਗੁਰੂ ਨਜ਼ਰ ਆਉਂਦਾ ਹੈ, ਪਰਮੇਸ਼ਰ ਨਜ਼ਰ ਆਉਂਦਾ ਹੈ। ਜਿੰਨਾ ਚਿਰ ਸਾਡੀ ਸੋਚ ਇੱਕ ਤਲ ਤੇ ਖੜੀ, ਉਦੋਂ ਸਾਨੂੰ ਹਿੰਦੂ ਈਸਾਈ ਬੜਾ ਕੁਝ ਨਜ਼ਰ ਆਵੇਗਾ। ਪਰ ਜਦੋਂ ਰੱਬ ਦੀ ਬੰਦਗੀ ਕਰਦਿਆਂ ਕਰਦਿਆਂ ਸਾਡੀ ਸੋਚ ਇੱਥੇ ਪਹੁੰਚ ਗਈ ਕਿ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ ਵਾਲੀ ਅਵਸਥਾ ਬਣ ਗਈ, ਜਾਂ ਇਹ ਅਵਸਥਾ ਬਣ ਗਈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਰਿਆਂ ਵਿੱਚ ਰੱਬ ਹੀ ਹੈ, ਸਾਰਿਆਂ ਵਿੱਚ ਰੱਬ, ਉਹਦੇ ਤੋਂ ਬਿਨਾਂ ਕੋਈ ਨਹੀਂ। ਜਦੋਂ ਇਹ ਖੇਡ ਬਣ ਗਈ, ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਨ ਚੀਟੀ ਭਾਂਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਗ ਅਨੰਤਾ ਔਰ ਤਜ ਸਭ ਆਸਾ ਰੇ। ਪ੍ਰਣਵੈ ਨਾਮਾ ਭੈ ਨਿਹਕਾਮਾ ਕੋ ਠਾਕੁਰ ਕੋ ਦਾਸਾ ਰੇ। ਗੁਰੂ ਪਿਆਰ ਵਾਲਿਓ, ਗੁਰਬਾਣੀ ਨੂੰ ਪੜ੍ਹੀਏ ਤੇ ਪਤਾ ਲੱਗਦਾ ਹੈ ਕਿੰਨੀ ਡੂੰਘਿਆਈ ਬਾਣੀ ਵਿੱਚ ਹੈ। ਅੱਜ ਗੁਰਬਾਣੀ ਦੀ ਕਥਾ ਬਹੁਤ ਘੱਟ ਹੁੰਦੀ ਹੈ, ਗੱਲਾਂ ਬਾਤਾਂ ਨਾਲ ਉਲਝਾ ਕਰਕੇ ਸਾਡੇ ਵਿੱਚ ਸ਼ੰਕੇ ਪੈਦਾ ਕਰ ਦਿੱਤੇ ਜਾਂਦੇ। ਗੁਰਬਾਣੀ ਕਿਸੇ ਸ਼ੰਕੇ ਨਹੀਂ ਪੈਦਾ ਕਰਦੀ, ਗੁਰਬਾਣੀ ਤਾਂ ਸ਼ੰਕੇ ਕੱਢਦੀ ਹੈ। ਕਿਤੇ ਪੜ੍ਹ ਕੇ ਵੇਖੋ ਪਿਆਰ ਨਾਲ, ਤੁਹਾਨੂੰ ਪਤਾ ਲੱਗੇਗਾ ਤੁਹਾਡੇ ਮਨ ਦੇ ਸ਼ੰਕੇ ਨਿਕਲਣਗੇ। ਸੋ ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਸੱਚੀ ਤੇ ਸੁੱਚੀ ਮਿੱਤਰਤਾ ਦਾ ਪ੍ਰਸੰਗ ਦੱਸਿਆ ਹੈ ਕਿ ਜਿਹੜੀ ਸੱਚੀ ਤੇ ਸੁੱਚੀ ਮਿੱਤਰਤਾ ਨਾ, ਉਹ ਅਮੀਰ ਹੋਣ ਦੇ ਬਾਵਜੂਦ ਵੀ ਉਹਦੇ ਵਿੱਚ ਦਰਾਰ ਨਹੀਂ ਪੈਂਦੀ। ਪਰ ਜਿਹੜੀ ਝੂਠੀ ਮਿੱਤਰਤਾ ਨਾ, ਜਦੋਂ ਚਾਰ ਪੈਸੇ ਆ ਜਾਂਦੇ ਆ ਤੇ ਉਹ ਮਿੱਤਰ ਨੂੰ ਮਿੱਤਰ ਪਛਾਣਨੋਂ ਹਟ ਜਾਂਦਾ। ਪਰ ਜਿਹੜੀ ਸੱਚੀ ਮਿੱਤਰਤਾ ਨਾ, ਉਹਦੇ ਵਿੱਚ ਇਹ ਮਾਇਆ ਵੀ ਦੀਵਾਰ ਨਹੀਂ ਬਣਦੀ। 1-2 ਮਿੰਟਾਂ ਵਿੱਚ ਮੈਂ ਸਮਾਪਤੀ ਕਰਾਂ।
ਸੋ ਗੁਰੂ ਪਿਆਰ ਵਾਲਿਓ, ਗੁਰਬਾਣੀ ਵਿੱਚ ਹੋਰ ਵੀ ਐਸੇ ਕਈ ਪ੍ਰਸੰਗ ਨੇ, ਫਿਰ ਕਿਤੇ ਸਮਾਂ ਮਿਲਿਆ ਤੇ ਤੁਹਾਡੇ ਨਾਲ ਸਾਂਝ ਪਾਵਾਂਗਾ। ਕਿਉਂਕਿ ਜਿਹੜੇ ਲੋਕ ਕਹਿੰਦੇ ਆ ਕਿ ਦੂਜੇ ਧਰਮ ਦੀ ਗੱਲ ਹੀ ਨਹੀਂ ਕੀਤੀ ਗੁਰੂ ਨਾਨਕ ਸਾਹਿਬ ਨੇ, ਕਿ ਉਹਨਾਂ ਦਾ ਤੇ ਖੰਡਨ ਕੀਤਾ ਹੈ, ਉਹ ਕਿਤੇ ਕਬੀਰ ਸਾਹਿਬ ਦਾ ਬਚਨ ਪੜ੍ਹਨ, ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਕਿਤੇ ਪ੍ਰਸੰਗ ਪੜ੍ਹ ਕੇ ਵੇਖੋ, ਉੱਥੇ ਵੀ ਕ੍ਰਿਸ਼ਨ ਜੀ ਤੇ ਬਿਦਰ ਦਾ ਪ੍ਰਸੰਗ ਪ੍ਰੇਮ ਦੇ ਪ੍ਰਸੰਗ ਵਿੱਚ ਦਿੱਤਾ ਹੈ ਕਿ ਪ੍ਰੇਮ ਦੀ ਖੇਡ ਕਿੱਥੇ ਵਰਤਦੀ। ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਤੇ ਮੇਰੇ ਵਰਗਾ ਜਦੋਂ ਇਹ ਪ੍ਰਸੰਗ ਸੁਣਾਉਂਦਾ ਨਾ, ਤੇ ਕਈ ਲੋਕ ਕਹਿਣਗੇ ਲਓ ਜੀ ਇਹ ਤੇ ਗੱਪਾਂ। ਹੁਣ ਭਾਈ ਗੁਰਦਾਸ ਜੀ ਨੇ ਗੱਪਾਂ ਲਿਖੀਆਂ, ਗੁਰਬਾਣੀ ਵਿੱਚ ਗੱਪਾਂ ਲਿਖੀਆਂ, ਇਹ ਸਮਝਣ ਦੀ ਲੋੜ ਹੈ। ਪਰ ਸਾਨੂੰ ਪਤਾ ਨਹੀਂ ਬਾਣੀ ਦਾ, ਸਾਨੂੰ ਸੋਝੀ ਨਹੀਂ, ਅਸੀਂ ਮੰਨ ਲੈਂਦੇ ਵੀ ਹਾਂ ਸ਼ਾਇਦ ਇਹ ਗੱਪਾਂ ਹੀ ਨਹੀਂ। ਇਹ ਗੱਪ ਕਹਾਣੀਆਂ ਨਹੀਂ ਗੀਆਂ, ਇਹ ਸਿਧਾਂਤ ਲੈਣ ਵਾਸਤੇ ਪ੍ਰਮਾਣ ਦੇ ਕਰਕੇ ਸਾਨੂੰ ਸਮਝਾਇਆ ਹੈ ਕਿ ਪਿਆਰਿਆ, ਕੇਵਲ ਦੂਜੇ ਦੇ ਔਗਣ ਨਾ ਵੇਖਦਾ ਰਹੇ, ਕਿਸੇ ਦੇ ਵਿੱਚੋਂ ਗੁਣ ਵੀ ਧਾਰਨ ਕਰ ਲੈ। ਜੇ ਤੂੰ ਦੂਜੇ ਵੱਲ ਇੱਕ ਉਂਗਲ ਕਰਦਾ ਹੈ ਤੇ ਤਿੰਨ ਉਂਗਲਾਂ ਤੇਰੇ ਵੱਲ ਵੀ ਇਸ਼ਾਰਾ ਕਰਦੀਆਂ ਨੇ ਵੀ ਤੇਰੇ ਵਿੱਚ ਵੀ ਬੜੇ ਔਗਣ ਹੋਣੇ। ਦੂਜੇ ਵੱਲ ਤਾਂ ਤੂੰ ਇੱਕ ਉਂਗਲ ਕਰਦਾ ਹੈ, ਜਦੋਂ ਕਿਸੇ ਵੱਲ ਇੱਕ ਉਂਗਲ ਕਰੀਏ ਨਾ ਤੇ ਤਿੰਨ ਆਪਣੇ ਵੱਲ ਇਸ਼ਾਰਾ ਕਰਦੀਆਂ ਨੇ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਵਾਨ ਮਹਿ ਸਿਰ ਨੀਵਾ ਕਰ ਦੇਖ। ਜੇ ਤੂੰ ਅਕਲ ਦਾ ਸਿਆਣਾ ਨਾ, ਬਰੀਕ ਅਕਲ ਵਾਲਾ, ਤੇ ਫਿਰ ਮਾੜੇ ਕਰਮ ਕਰਕੇ ਕਾਲੇ ਲੇਖ ਨਾ ਲਿਖਣਾ ਕਰ। ਆਪਣੇ ਅੰਦਰ ਵੀ ਕਿਤੇ ਝਾਤੀ ਮਾਰ ਕੇ ਵੇਖ, ਦੂਜਿਆਂ ਨੂੰ ਤੇ ਮਾੜਾ ਕਹੀ ਜਾਂਦਾ ਹੈ, ਕਿਤੇ ਆਪਣੇ ਅੰਦਰ ਨੂੰ ਤੱਕ ਕੇ ਵੇਖ ਤੂੰ ਕਿੱਥੇ ਖੜਾ, ਤੇਰੇ ਵਿੱਚ ਕਿੰਨੇ ਕੁ ਔਗਣ ਹੈ। ਗੁਰਮਤਿ ਦੂਜੇ ਦੇ ਔਗਣ ਫਰੋਲਣ ਵਾਸਤੇ ਨਹੀਂ ਸੀ ਕਹਿੰਦੀ। ਗੁਰਮਤਿ ਤਾਂ ਕਹਿੰਦੀ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਗੁਰਮਤਿ ਕਹਿੰਦੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ। ਗੁਰਮਤਿ ਕਹਿੰਦੀ ਤੂੰ ਆਪਣੀ ਬੁਰਿਆਈ ਵੇਖ, ਦੂਜੇ ਦੀ ਚੰਗਿਆਈ ਵੇਖ। ਜਦੋਂ ਦੂਜੇ ਦੀ ਚੰਗਿਆਈ ਵੇਖੇਗਾ ਤੇ ਚੰਗਾ ਬਣ ਜਾਵੇਂਗਾ, ਜਦੋਂ ਆਪਣੀ ਬੁਰਿਆਈ ਵੇਖੇਗਾ ਤੇ ਤੇਰੀਆਂ ਬੁਰਿਆਈਆਂ ਦੂਰ ਹੋਣਗੀਆਂ। ਕਬੀਰ ਸਾਹਿਬ ਨੇ ਬੁਰਿਆਈ ਦੇਖੀ, ਕਬੀਰ ਹਮ ਸਭ ਤੇ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਇਹਨੂੰ ਸਮਝਣ ਦੀ ਲੋੜ ਹੈ ਗੁਰੂ ਪਿਆਰ ਵਾਲਿਓ, ਗੁਣ ਲੈਣਾ। ਸੋ ਬਿਰਤੀ ਨੂੰ ਚੰਗੇ ਪਾਸੇ ਲਿਆਓ। ਆਪਾਂ ਉਸ ਪ੍ਰਸੰਗ ਵਿੱਚੋਂ ਇਹ ਗੁਣ ਲੈਣਾ ਹੈ ਕਿ ਸੱਚੀ ਮਿੱਤਰਤਾ ਸਾਨੂੰ ਨਿਭਾਉਣੀ ਚਾਹੀਦੀ ਹੈ। ਜੇ ਕਿਸੇ ਨਾਲ ਮਿੱਤਰਤਾ ਹੈ ਉਹਦੇ ਨਾਲ ਕਦੇ ਧੋਖਾ ਨਹੀਂ ਕਰਨਾ ਸਿੱਖ ਨੇ। ਤੇ ਅਸਲੀ ਮਿੱਤਰ ਤੇ ਸਾਡਾ ਵਾਹਿਗੁਰੂ ਹੀ ਹੈ ਕਿ ਸੱਜਣ ਸੱਚਾ ਪਾਤਿ ਸਾਹੋ, ਸਿਰ ਸਾਹਾਂ ਦਾ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ। ਬਾਕੀ ਤਾਂ ਮਤਲਬ ਦੇ ਮਿੱਤਰ ਹੁੰਦੇ ਹਨ। ਗੁਰਬਾਣੀ ਦਾ ਬਚਨ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਮਨਮੁਖਾਂ ਦੀ ਦੋਸਤੀ ਮਾਇਆ ਦੇ ਸੰਬੰਧ ਕਰਕੇ ਹੈ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਮਹਾਰਾਜ ਕਹਿੰਦੇ ਜਿੰਨਾ ਚਿਰ ਪਹਿਨਣ ਵਾਸਤੇ ਖਾਣ ਵਾਸਤੇ ਮਿਲਦਾ ਹੈ ਓਨਾ ਚਿਰ ਪਿਆਰ ਰੱਖਣਗੇ। ਜਿਸ ਦਿਨ ਕਿਛੂ ਨਾ ਹੋਵਈ ਤਿਸ ਦਿਨ ਬੋਲਣ ਗੰਦ। ਮਹਾਰਾਜ ਕਹਿੰਦੇ ਜਿੱਦਣ ਮਨੋਰਥ ਨਾ ਪੂਰਾ ਹੋਇਆ ਤੇ ਉਹੀ ਜਿਹੜੇ ਗੂੜ੍ਹੇ ਮਿੱਤਰ ਹੁੰਦੇ ਬਦਨਾਮੀ ਕਰਨ ਲੱਗ ਪੈਂਦੇ, ਕਹਿੰਦੇ ਇਹ ਮਾੜਾ ਹੀ ਬੜਾ ਹੈ। 10 ਸਾਲ 20 ਸਾਲ ਇਕੱਠੇ ਰਹਿੰਦੇ ਨੇ, ਬਾਅਦ ਵਿੱਚ ਉਹੀ ਕਹਿੰਦੇ ਬੰਦਾ ਬੜਾ ਮਾੜਾ ਹੈ। ਨਹੀਂ, ਸੋਚ ਮਾੜੀ ਹੋ ਗਈ, ਉਹ ਨਹੀਂ ਮਾੜਾ, ਸਾਡੀ ਸੋਚ ਵਿਗੜ ਗਈ ਹੈ। ਜੇ ਮਾੜਾ ਸੀ ਤੇ ਪਹਿਲਾਂ ਕਿਵੇਂ ਇੰਨਾ ਚਿਰ ਮਿੱਤਰ ਬਣੇ ਰਹੇ, ਇਹ ਧਿਆਨ ਦੇਣਾ। ਸੋ ਗੁਰੂ ਪਿਆਰ ਵਾਲਿਓ, ਅਸਲੀ ਮਿੱਤਰ ਵਾਹਿਗੁਰੂ ਹੈ। ਤੇ ਸਾਨੂੰ ਮਿੱਤਰਤਾ ਦਾ ਪੈਗਾਮ ਭਾਈ ਗੁਰਦਾਸ ਜੀ ਨੇ ਦਿੱਤਾ ਹੈ ਕਿ ਮਿੱਤਰਤਾ ਜਿਹੜੀ ਹੈ ਨਾ, ਉਹ ਕ੍ਰਿਸ਼ਨ ਭਗਵਾਨ ਵਰਗੀ ਤੇ ਕਿਤੇ ਸੁਦਾਮੇ ਵਰਗੀ ਧਾਰ ਕਰਕੇ ਵੇਖ ਤੇਰਾ ਜੀਵਨ ਕਿਵੇਂ ਸਫਲਾ ਹੁੰਦਾ ਹੈ। ਇਹ ਨਹੀਂ ਕਿ ਕੇਵਲ ਤੂੰ ਸਵਾਰਥ ਵਾਸਤੇ ਹੈ ਤੇ ਬਾਕੀ ਤਾਂ ਦੁਨੀਆ ਦੇ ਮਿੱਤਰ ਝੂਠੇ ਨੇ, ਕੇਵਲ ਵਾਹਿਗੁਰੂ ਨਾਲ ਮਿੱਤਰਤਾ ਪਾ। ਤੇ ਵਾਹਿਗੁਰੂ ਨਾਲ ਮਿੱਤਰਤਾ ਸਿੱਖ ਧਰਮ ਵਿੱਚ ਕਿਵੇਂ ਪੈਂਦੀ ਹੈ, ਉਹ ਇੱਕੋ ਹੀ ਤਰੀਕਾ ਹੈ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਦਸੀ ਮਰਿਆਦਾ ਵਿੱਚ ਚੱਲੀਏ, ਨਾਮ ਬਾਣੀ ਸਤ ਸੰਗਤ ਅਭਿਆਸ ਕਰੀਏ, ਤਾਂ ਗੁਰੂ ਸਾਡੀ ਬਾਂਹ ਫੜੇਗਾ, ਤਾਂ ਸਾਡਾ ਜੀਵਨ ਸਫਲਾ ਹੋਵੇਗਾ। ਇਤਨੀ ਸੇਵਾ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।